ਮੇਰਾ ਸਰਕਾਰ ਇਹ ਸਵਾਲ ਤੈਨੂੰ, ਗੱਲ ਸੁਣ ਲੈ ਦੱਸਾਂ ਹਾਲ ਤੈਨੂੰ। ਕਿਹੜੀ ਘਾਟ ਕਿਸਾਨ ਚ ਰਹਿ ਗਈ ਸੀ, ਅੱਜ ਪੁੱਛਦਾ ਡੱਲੇਵਾਲ ਤੈਨੂੰ। ਮੇਰਾ ਇਹੋ ਏ ਸਵਾਲ ਤੈਨੂੰ। ਹੁਣ ਦੱਸ ਦੇ ਕਿੱਥੇ ਮਰ ਗਈ ਤੂੰ, ਮਾੜੇ ਕਾਨੂੰਨ ਜੇ ਮੱਥੇ ਮੜਦੀ ਤੂੰ। ਹੁਣ ਕਦੇ ਨਾ ਹਾਮੀ ਭਰਦੀ, ਬਸ ਇਹੋ ਏ ਸਵਾਲ ਤੈਨੂੰ, ਅੱਜ ਪੁੱਛਦਾ ਡੱਲੇਵਾਲ ਤੈਨੂੰ। ਹੁਣ ਦੱਸ ਦੇ ਕੀ ਮਜਬੂਰੀ ਸੀ, ਜਿਹੜੀ ਡੱਲੇਵਾਲ ਤੋਂ ਦੂਰੀ ਸੀ। ਗੱਲ ਮੰਨ ਜਾ ਜਾਇਜ਼ ਏ ਪੂਰੀ ਸੀ, ਬਸ ਇਹੋ ਏ ਸਵਾਲ ਤੈਨੂੰ, ਅੱਜ ਪੁੱਛਦਾ ਡੱਲੇਵਾਲ ਤੈਨੂੰ।